ਨਮਸਕਾਰ, ਮੈਂ ਹਾਂ ਮਨਦੀਪ ਰਜੌਰਾ। ਸਾਡੇ ਨਾਲ ਅੱਜ ਇਸ ਵੀਡੀਓ ਦੇ ਵਿੱਚ ਨੇ ਡਾਕਟਰ ਅੰਜਲੀ ਬਾਂਸਲ, ਜੋ ਕਿ ਸਰਕਾਰੀ ਸਿਵਲ ਹਸਪਤਾਲ ਜੋ ਬਠਿੰਡਾ ਜ਼ਿਲ੍ਹੇ ਦਾ ਹੈ, ਉੱਥੇ ਬਤੌਰ ਬੱਚਿਆਂ ਦੇ ਰੋਗਾਂ ਦੇ ਮਾਹਰ ਆਪਣੀਆਂ ਸੇਵਾਵਾਂ ਦੇ ਰਹੇ ਨੇ। ਡਾਕਟਰ ਸਾਹਿਬ, ਤੁਹਾਡਾ ਅੱਜ ਦੇ ਇਸ ਵੀਡੀਓ 'ਚ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਮੈਨੂੰ ਬੁਲਾਉਣ ਲਈ।
ਡਾਕਟਰ ਸਾਹਿਬ, ਅੱਜ ਅਸੀਂ ਬੱਚਿਆਂ ਦੀ ਜਿਹੜੀ ਸਮੱਸਿਆ ਨਾ ਕਹਿ ਕੇ ਉਸ ਨੂੰ ਇੱਕ ਸਿਚੁਏਸ਼ਨ, ਇੱਕ ਅਜਿਹੀ ਸਥਿਤੀ ਹੈ, ਉਸ ਬਾਰੇ ਅਸੀਂ ਗੱਲ ਕਰਨ ਲੱਗੇ ਹਾਂ ਤੁਹਾਡੇ ਨਾਲ। ਬੱਚਿਆਂ ਦੇ ਵਿੱਚ ਅੱਜ ਕੱਲ ਜੋ ਪਿਊਬਰਟੀ ਏਜ ਹੈ, ਉਹ ਉਹਨਾਂ ਦੀ ਘਟ ਗਈ ਹੈ ਕਹਿ ਲਈਏ, ਜਾਂ ਬੱਚਿਆਂ ਨੂੰ ਪੇਰੈਂਟਸ ਜਿਹੜੇ ਹੈ ਉਹ ਘਬਰਾਏ ਹੋਏ ਹੈ, ਡਰੇ ਹੋਏ ਹੈ। ਬੱਚਿਆਂ ਨੂੰ ਅੱਜ ਕੱਲ ਪੀਰੀਅਡ ਜਿਹੜੇ ਹੈ ਉਹ ਜੋ ਕਿ ਪਹਿਲਾਂ 14-15 ਦੀ ਏਜ ਦੇ ਵਿੱਚ ਆ ਰਹੇ ਸੀ, ਉਹ ਅੱਜ ਕੱਲ 9 ਤੋਂ 10 ਸਾਲਾਂ ਦੀ ਏਜ ਦੇ ਵਿੱਚ ਆ ਰਹੇ ਹੈ, ਜਿਹਦੇ 'ਚ ਮਾਪੇ ਜਿਹੜੇ ਨੇ ਅਜੇ ਉਹ ਤਿਆਰ ਨਹੀਂ ਹੁੰਦੇ ਤੇ ਉਹ ਘਬਰਾ ਜਾਂਦੇ ਨੇ ਅਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਬੱਚੀਆਂ ਆਉਂਦੀਆਂ ਨੇ। ਤਾਂ ਅੱਜ ਅਸੀਂ ਇਸੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਾਂਗੇ ਤੇ ਇਹ ਕਿਉਂ ਹੁੰਦਾ ਹੈ, ਇਸ ਦੇ ਕਾਰਨ ਕੀ ਹੈ, 9-10 ਸਾਲਾਂ ਦੀ ਏਜ ਦੇ ਵਿੱਚ ਪੀਰੀਅਡਸ ਆਉਣੇ, ਮਾਹਵਾਰੀ ਬੱਚਿਆਂ ਨੂੰ ਆਉਣੀ, ਇਹ ਕਿੰਨੀ ਕੁ ਠੀਕ ਹੈ?
ਤੁਹਾਡੀ ਗੱਲ ਇਹ ਬਿਲਕੁਲ ਸਹੀ ਹੈ ਵੀ ਜਿਹੜਾ ਕਿ ਅੱਜ ਕੱਲ੍ਹ ਅਸੀਂ ਆਮ ਦੇਖ ਰਹੇ ਹਾਂ ਕਿ ਪਹਿਲਾਂ 14 ਸਾਲਾਂ ਦੀ ਉਮਰ 'ਚ ਜਾ ਕੇ, 13-14 ਸਾਲਾਂ ਦੀ ਉਮਰ 'ਚ ਜਾ ਕੇ ਗਰਲਜ਼ ਵਿੱਚ ਪਿਊਬਰਟੀ ਯਾਨੀ ਕਿ ਮਾਹਵਾਰੀ ਦਾ ਆਣਾ ਸ਼ੁਰੂ ਹੁੰਦਾ ਸੀ। ਲੇਕਿਨ ਜੋ ਅਸੀਂ ਦੇਖ ਰਹੇ ਹਾਂ ਅੱਜ ਕੱਲ੍ਹ 10 ਸਾਲ, ਈਵਨ ਕਈ ਬੱਚਿਆਂ 'ਚ 10 ਸਾਲ ਤੋਂ ਘੱਟ ਵਿੱਚ ਵੀ ਮਾਹਵਾਰੀ ਜਲਦੀ ਸ਼ੁਰੂ ਹੋ ਰਹੀ ਹੈ। ਇਹਦੇ ਕਾਫੀ ਕਾਰਨ ਹਨ ਜਿਹੜਾ ਕਿ ਦੇਖਣ ਚ ਆਇਆ। ਸਭ ਤੋਂ ਪਹਿਲਾਂ ਅਸੀਂ ਇਸ ਚੀਜ਼ ਵਿੱਚ ਜਾਣਾ ਚਾਹੁੰਦੇ ਹਾਂ ਕਿ ਪਿਛਲੇ ਕੁਝ ਸਾਲਾਂ ਤੋਂ, ਦਸ਼ਕ ਤੋਂ ਹੀ ਜੇ ਮੰਨ ਲਈਏ, ਜੇ ਅਸੀਂ ਇੱਕ ਦਸ਼ਕ ਤੋਂ ਲਈਏ, ਯਾਨੀ ਕਿ 10 ਸਾਲ ਪਹਿਲਾਂ ਤੇ ਅੱਜ ਦੇ ਐਨਵਾਇਰਮੈਂਟ ਨੂੰ ਆਪਾਂ ਕੰਪੇਅਰ ਕਰੀਏ, ਤਾਂ there has been lot of changes, specially ਸਾਡੀਆਂ ਫੂਡ ਹੈਬਿਟਸ, ਸਾਡਾ ਸੋਸ਼ਲ ਮੀਡੀਆ, ਸਾਡਾ ਜਨਰਲ ਐਨਵਾਇਰਮੈਂਟ, ਹਨਾ, ਪੇਰੈਂਟਸ ਨਿਊਕਲੀਅਰ ਫੈਮਿਲੀਜ਼, ਪੇਰੈਂਟਸ ਦੀ ਇਨਵੋਲਵਮੈਂਟ ਘੱਟ, ਫਿਜ਼ੀਕਲ ਐਕਟੀਵਿਟੀ ਦਾ ਡਿਕਰੀਜ਼ ਹੋਣਾ। ਇਹ ਜਿਹੜੇ ਮੁੱਖ ਐਨਵਾਇਰਮੈਂਟਲ ਕਾਜ਼ਸ ਨੇ, ਇਹ ਚੇਂਜ ਹੋਏ ਆ ਲਾਸਟ 10 ਸਾਲਾਂ ਚੋਂ। ਜੇ ਅਸੀਂ ਦੇਖੀਏ ਖਾਣ ਪੀਣ ਚ ਬਾਹਰ ਦਾ ਖਾਣਾ, ਫਾਸਟ ਫੂਡ, ਜੰਕ ਬੱਚੇ ਜ਼ਿਆਦਾ ਖਾ ਰਹੇ ਆ। ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀ ਬਿਲਕੁਲ ਘੱਟ ਹੈ, ਸੈਡੈਂਟਰੀ ਲਾਈਫਸਟਾਈਲ ਹੈ। ਸੋਸ਼ਲ ਮੀਡੀਆ ਦੀ ਇਨਵੋਲਵਮੈਂਟ ਹੋਣ ਕਾਰਨ ਉਹਨਾਂ ਦੇ ਉੱਤੇ ਮੈਂਟਲੀ ਉਹ ਸੋਸ਼ਲ ਮੀਡੀਆ ਦੇ ਥਰੂ ਕਾਫੀ ਚੀਜ਼ਾਂ ਸਿੱਖਦੇ ਨੇ, ਗੇਨ ਕਰਦੇ ਨੇ, ਜਿਹੜੀਆਂ ਕਿ ਪੇਰੈਂਟਸ ਦੀ ਨੌਲੇਜ ਤੋਂ ਬਾਹਰ ਹੈ। ਠੀਕ ਹੈ, ਇਹ ਸਾਰੇ ਫੈਕਟਰ ਇਸ ਚੀਜ਼ ਨੂੰ ਹੈਲਪ ਕਰ ਰਹੇ ਨੇ ਕਿ ਬੱਚਿਆਂ ਦੀ ਬ੍ਰੇਨ ਦੀ ਮੈਚੁਰਿਟੀ ਜਲਦੀ ਹੋ ਰਹੀ ਹੈ। ਬ੍ਰੇਨ ਦੀ ਮੈਚੁਰਿਟੀ ਹੋਣ ਦੇ ਨਾਲ ਨਾਲ ਉਹਨਾਂ ਦੇ ਫਿਜ਼ੀਕਲ ਕਰੈਕਟਰਸ, ਉਹਨਾਂ ਦੇ ਇਮੋਸ਼ਨਲ ਕਰੈਕਟਰਸ, ਇਮੋਸ਼ਨਲ ਮੈਚੁਰਿਟੀ ਇਹ ਜਲਦੀ ਆ ਰਹੀ ਹੈ। ਤੇ ਇਸੇ ਨਾਲ ਨਾਲ ਹੀ ਅਸੀਂ ਦੇਖਿਆ ਕਿ ਮਾਹਵਾਰੀ ਯਾਨੀ ਕਿ ਪੀਰੀਅਡਸ, ਜਿਹਨੂੰ ਕਿ ਸਾਇੰਟੀਫਿਕ ਲੈਂਗੁਏਜ ਵਿੱਚ ਅਸੀਂ ਮਿਨਾਰਕੀ ਕਹਿੰਦੇ ਹਾਂ, ਮਿਨਾਰਕੀ ਦੀ ਏਜ ਆਫ ਔਨਸੈਟ ਅਰਲੀ ਹੋ ਗਈ ਹੈ। ਠੀਕ ਹੈ, ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ।
ਜੀ ਡਾਕਟਰ ਸਾਹਿਬ, ਪੀਰੀਅਡ ਆਉਣਾ ਔਰਤ ਦੇ ਵਿੱਚ ਪੀਰੀਅਡ ਦਾ ਆਉਣਾ, ਇਹ ਬੱਚਿਆਂ ਨੂੰ ਜੇਕਰ ਸਮਝਾਉਣਾ ਹੋਵੇ ਆਮ ਭਾਸ਼ਾ ਦੇ ਵਿੱਚ, ਕਿਉਂਕਿ ਬੱਚੀਆਂ ਜਿਨ੍ਹਾਂ ਨੂੰ ਇਹ ਸਿਚੁਏਸ਼ਨ ਰਾਈਜ਼ ਹੋ ਰਹੀ ਹੈ, ਉਹ ਬੱਚੀਆਂ ਵੀ ਅਜੇ ਤਿਆਰ ਨਹੀਂ। ਜੇਕਰ ਤੁਸੀਂ ਅਜਿਹਾ ਕੋਈ ਬੱਚਾ ਤੁਹਾਡੇ ਕੋਲੇ ਆਉਂਦਾ ਹੈ, ਪੇਰੈਂਟਸ ਲੈ ਕੇ ਆਉਂਦੇ ਆ, ਤਾਂ ਤੁਸੀਂ ਬੱਚੇ ਨੂੰ ਕਿਸ ਤਰੀਕੇ ਸਮਝਾਉਂਦੇ ਹੋ, ਕਿਵੇਂ ਸਮਝਾਉਂਦੇ ਹੋ ਕਿ ਵੀ ਇਹ ਪ੍ਰੋਸੈਸ ਕੀ ਹੈ, ਪੀਰੀਅਡ ਦਾ ਆਉਣਾ, ਅੰਡੇ ਦਾ ਇੱਕ ਫੀਮੇਲ ਦੇ ਵਿੱਚ ਪੈਦਾ ਹੋਣਾ, ਇਹ ਕੀ ਪ੍ਰੋਸੀਜਰ ਹੈ?
ਦੇਖੋ, ਸਾਇੰਟੀਫਿਕ ਲੈਂਗੁਏਜ ਵਿੱਚ ਗੱਲ ਕਹੀਏ, it is a first step in the form of sexual maturity of a female. ਠੀਕ ਹੈ, ਇੱਕ ਅੰਡੇ ਦਾ ਪੈਦਾ ਹੋ ਕੇ ਫਰਟੀਲਾਈਜੇਸ਼ਨ ਸਾਈਕਲ ਦੇ ਥਰੂ ਗੁਜ਼ਰਨਾ ਤੇ ਉਸ ਤੋਂ ਬਾਅਦ ਅਨਫਰਟੀਲਾਈਜ਼ਡ ਹੋਣ ਕਾਰਨ ਉਹਦੀ ਸ਼ੈਡਿੰਗ ਆਫ the epithelium ਹੋਣੀ, ਜਿਹੜੀ ਕਿ ਮਾਹਵਾਰੀ ਦੇ ਰੂਪ ਵਿੱਚ ਹੁੰਦੀ ਹੈ। ਇਹ ਚੀਜ਼ਾਂ ਅੱਜ ਕੱਲ ਇਹ ਬੱਚਿਆਂ ਨੂੰ ਸਾਇੰਟੀਫਿਕ ਤੌਰ ਤੇ ਇੱਕ ਤਰ੍ਹਾਂ ਦੀ ਜਿਹਨੂੰ ਅਸੀਂ ਕਹਿੰਦੇ ਆ ਸੈਕਸ ਐਜੂਕੇਸ਼ਨ, ਸਕੂਲਾਂ ਦਾ ਪਾਰਟ ਹੋਣਾ ਚਾਹੀਦਾ ਹੈ। ਰਾਈਟ ਫਰੋਮ 4th 5th class ਉਹਨਾਂ ਨੂੰ ਥੋੜਾ ਥੋੜਾ ਅਲੱਗ-ਅਲੱਗ ਲੈਵਲ ਤੇ ਇਹ ਐਜੂਕੇਸ਼ਨ ਕੱਲੀਆਂ ਗਰਲਸ ਵਿੱਚ ਹੀ ਨਹੀਂ, ਬॉयਜ਼ ਵਿੱਚ ਵੀ ਬਹੁਤ ਜ਼ਰੂਰੀ ਹੈ। ਸਿਮਿਲਰਲੀ ਬॉयਜ਼ ਵਿੱਚ ਜਿਹੜੀਆਂ ਗਰੋਥ ਡਿਵੈਲਪਮੈਂਟ ਅਰਲੀ ਦੇਖਣ ਨੂੰ ਮਿਲ ਰਹੀ ਹੈ, ਜਿਹੜੀ ਡਿਵੈਲਪਮੈਂਟ ਇੱਕ ਮੇਲ ਵਿੱਚ 15-16 ਸਾਲ ਦੇ ਜਾਂ 14 ਸਾਲ ਦੇ ਮੇਲ 'ਚ ਹੋਣੀ ਚਾਹੀਦੀ ਸੀ, ਉਹ 10 ਤੋਂ 12 ਸਾਲ ਦੇ ਮੇਲ 'ਚ ਆ ਰਹੀ ਹੈ। ਸਿਮਿਲਰ ਚੇਂਜਿਸ ਹੈ। ਬॉयਜ਼ ਵੀ ਇਸ ਚੀਜ਼ ਨੂੰ, ਉਹਨਾਂ ਨੂੰ ਇੱਕ ਵਾਰੀ ਘਬਰਾਹਟ ਹੁੰਦੀ ਹੈ ਜਦੋਂ ਉਹ ਆਪਣੀ ਫਿਜ਼ੀਕਲ ਮੈਚੁਰਿਟੀ ਨੂੰ ਇਸ ਤਰ੍ਹਾਂ ਦੇਖਦੇ ਆ ਵੀ ਸਾਡੇ ਨਾਲ ਕੀ ਹੋ ਰਿਹਾ। It is common for both the gender, ਯਾਨੀ ਕਿ ਮੇਲ ਐਂਡ ਫੀਮੇਲ।
ਜੀ ਡਾਕਟਰ ਸਾਹਿਬ, ਤੁਸੀਂ ਸਹੀ ਕਿਹਾ, ਕਿਉਂਕਿ ਜਦੋਂ ਅਸੀਂ ਪੜ੍ਹੇ ਹਾਂ, ਸਾਡੇ ਜੋ ਪਾਠਕ੍ਰਮ ਹੈ, ਲਗਭਗ 9ਵੀਂ 10ਵੀਂ ਦੇ ਵਿੱਚ ਜਾ ਕੇ ਸਾਨੂੰ ਇਹ ਪੜ੍ਹਾਇਆ ਜਾਂਦਾ ਸੀਗਾ ਕਿ ਕਿਸ ਤਰ੍ਹਾਂ ਇੱਕ
ਫੀਮੇਲ ਰਿਪਰੋਡਕਟਿਵ ਆਰਗਨ ਤੇ ਮੇਲ ਰਿਪਰੋਡਕਟਿਵ ਆਰਗਨ ਸਾਇੰਸ ਦਾ ਇੱਕ ਪਾਰਟ ਹੁੰਦੇ ਸੀਗੇ। ਸਾਇੰਸ ਦੇ ਉਹ ਸਾਡੀ ਪੰਜਾਬ ਬੋਰਡ ਕਹਿ ਲਓ, CBSE ਕਹਿ ਲਓ, 9th class ਦੀ ਸਾਇੰਸ ਦੇ ਚੈਪਟਰਸ ਹੁੰਦੇ ਸੀ। ਉਦੋਂ ਬੱਚਿਆਂ ਨੂੰ ਨੌਲੇਜ ਹੁੰਦੀ ਸੀ ਕਿ ਰਿਪਰੋਡਕਟਿਵ ਸਿਸਟਮ ਕੀ ਹੁੰਦਾ ਹੈ ਜਾਂ ਉਹਦੇ ਵਿੱਚ ਕੀ ਕੀ ਉਹਦੇ ਕੰਪੋਨੈਂਟ ਨੇ, ਉਹਦੀਆਂ ਕੀ ਕੀ ਚੇਂਜਸ ਨੇ। ਲੇਕਿਨ I think ਉਹ ਚੈਪਟਰ ਸਾਇੰਸ ਡਿਪਾਰਟਮੈਂਟ ਨੂੰ ਵੀ 9ਵੀਂ ਦੀ ਬਜਾਏ 6ਵੀਂ 7ਵੀਂ ਸ਼ਿਫਟ ਕਰਨਾ ਪੈਂਦਾ।
ਬਿਲਕੁਲ ਤੁਸੀਂ ਸਹੀ ਕਿਹਾ ਡਾਕਟਰ ਸਾਹਿਬ। ਬੜੀ ਵਾਰੀ ਇਹ ਹੁੰਦਾ ਜਦੋਂ ਪੇਰੈਂਟਸ ਬੱਚਿਆਂ ਨੂੰ, ਕਿਉਂਕਿ ਅਜੇ ਉਹਨਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਲੱਗਦਾ ਸ਼ਾਇਦ ਇਹ ਸਾਡੀ ਹੀ ਬੱਚੀ ਨਾਲ ਪਹਿਲਾਂ ਹੋ ਰਿਹਾ ਹੈ, ਉਹ ਡਾਕਟਰ ਕੋਲ ਲੈ ਕੇ ਜਾਂਦੇ ਆ ਤੇ ਡਾਕਟਰ ਜਿਹੜੇ ਨੇ, ਅੱਧੇ ਡਾਕਟਰ ਇਹ ਸਲਾਹ ਦਿੰਦੇ ਆ ਕਿ ਕੋਈ ਗੱਲ ਨਹੀਂ, ਇਹ ਨਾਰਮਲ ਹੈ, ਠੀਕ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਇਹ ਵਾਤਾਵਰਣ ਦੇ ਕਰਕੇ ਹੈ। ਪਰ ਕਈ ਡਾਕਟਰ ਜਿਹੜੇ ਹੈ ਉਹ ਇਹ ਵੀ ਸਲਾਹ ਦਿੰਦੇ ਆ ਕਿ ਕੁਝ ਹਾਰਮੋਨਸ ਅਜਿਹੇ ਤੁਹਾਡੇ ਬੱਚੇ ਨੂੰ ਅਸੀਂ ਦੇ ਦਿੰਦੇ ਆ, ਕੁਝ ਗੋਲੀਆਂ ਅਜਿਹੀਆਂ ਜਾਂ ਇੰਜੈਕਸ਼ਨ ਅਜਿਹਾ ਦੇ ਦਿੰਦੇ ਆ ਜਿਹਦੇ ਕਰਕੇ ਇਸ ਨੂੰ ਥੋੜਾ ਜਿਹਾ ਡਿਲੇ ਕੀਤਾ ਜਾ ਸਕਦਾ ਸਾਲ 2 ਸਾਲ, ਤੇ ਪੇਰੈਂਟਸ ਨੂੰ ਲੱਗਦਾ ਚਲੋ ਸਾਡੇ ਬੱਚੇ ਦਾ ਬਚਪਨ ਜਿਹੜਾ ਹੈ ਅਜੇ ਬਣਿਆ ਰਹੇ। ਤੇ ਉਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ?
ਦੇਖੋ, ਇਸ 'ਚ ਦੋ ਤਰ੍ਹਾਂ ਦੀਆਂ ਚੀਜ਼ਾਂ ਹੈ। ਇੱਕ ਤਾਂ ਆਪਾਂ ਮੰਨ ਕੇ ਚੱਲਦੇ ਹਾਂ ਕਿ ਇਹ ਫਿਜ਼ੀਓਲੋਜੀਕਲ ਮਿਨਾਰਕੀ ਹੈ, ਇੱਕ ਆਪਾਂ ਮੰਨ ਕੇ ਚੱਲਦੇ ਹਾਂ ਕਿ ਪੈਥੋਲੋਜੀਕਲ, ਯਾਨੀ ਕਿ ਸਰੀਰ ਦੇ ਵਿੱਚ ਕਿਸੇ ਕਾਰਨ ਦੇ ਨੁਕਸ ਹੋਣ ਕਾਰਨ ਜਾਂ ਕੋਈ ਬਿਮਾਰੀ ਹੋਣ ਕਾਰਨ, ਜਿਸ ਵਿੱਚ ਕਈ ਤਰ੍ਹਾਂ ਦੇ ਟਿਊਮਰਸ, CNS ਦੇ, ਆਪਣੇ ਬ੍ਰੇਨ ਦੇ ਟਿਊਮਰਸ ਵੀ ਸ਼ਾਮਿਲ ਨੇ। ਤੇ ਜੇ ਇਹ ਮਾਹਵਾਰੀ ਜਿਹੜੀ ਪੁਰਾਣੀ ਕੱਟ ਆਫ ਤਾਂ ਹੱਲੇ ਵੀ 10 ਸਾਲ ਤੋਂ ਪਹਿਲਾਂ ਚੱਲ ਰਹੀ ਹੈ। ਸਾਇੰਟੀਫਿਕ ਜਿਹੜੇ ਸਾਡੇ ਜਰਨਲਸ ਕਹਿੰਦੇ ਨੇ ਕਿ 10 ਸਾਲ ਤੋਂ ਪਹਿਲਾਂ ਜੇ ਮਾਹਵਾਰੀ ਆ ਰਹੀ ਹੈ ਤਾਂ ਇਹਨੂੰ ਇੱਕ ਵਾਰੀ ਸਾਨੂੰ ਇਨਵੈਸਟੀਗੇਟ ਕਰਨਾ ਜ਼ਰੂਰੀ ਹੈ ਵੀ ਕੋਈ ਪੈਥੋਲੋਜੀਕਲ ਕਾਜ਼ ਤਾਂ ਨਹੀਂ ਹੈ।
ਠੀਕ ਹੈ ਜੀ।
ਠੀਕ ਹੈ, ਉਹ ਜ਼ਰੂਰ ਦੂਰ ਕਰਨਾ ਜ਼ਰੂਰੀ ਹੈ। ਜੇ ਕੋਈ ਪੈਥੋਲੋਜੀਕਲ ਕਾਜ਼ ਹੈ, ਉਹਦੀ ਟ੍ਰੀਟਮੈਂਟ ਦੇ ਨਾਲ ਆਪਣੇ ਆਪ ਹੀ ਇਹ ਸਾਰੇ ਸਿੰਪਟਮਸ ਕੰਟਰੋਲ ਹੋ ਜਾਂਦੇ। ਜੇ ਇਹ ਫਿਜ਼ੀਓਲੋਜੀਕਲ ਹੈ, ਜੇ ਪਹਿਲਾਂ ਦਾ ਅਸੀਂ ਲਿਟਰੇਚਰ ਨੂੰ 10 ਸਾਲ ਲੈ ਕੇ ਜਾਂਦੇ ਆ ਤਾਂ ਉਹ ਅੱਜ ਦੇ ਮੁਤਾਬਕ 8 ਤੋਂ ਪਹਿਲਾਂ ਤਾਂ ਡੈਫੀਨੇਟਲੀ ਇਹ ਪੈਥੋਲੋਜੀਕਲ ਕਾਰਨਾਂ ਵੱਲ ਸਾਨੂੰ ਇਸ਼ਾਰਾ ਕਰਦੀ ਹੈ ਤੇ ਸਾਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਇਹਨੂੰ ਇਨਵੈਸਟੀਗੇਟ ਕਰੋ, ਦੇਖੋ ਕੀ ਕਾਰਨ ਹੈ।
ਠੀਕ ਹੈ ਜੀ।
There are ਸਮ ਦਿਮਾਗ ਦੇ, ਬ੍ਰੇਨ ਦੇ CNS ਪਿਟਿਊਟਰੀ ਟਿਊਮਰਸ ਨੇ, ਕਾਫੀ ਜਿਹੜੀਆਂ ਸਾਡੀ ਬਾਡੀ ਦੇ ਅੰਦਰ ਗਲੈਂਡਸ ਹੁੰਦੀਆਂ ਜਿਹੜੀਆਂ ਹਾਰਮੋਨ ਪ੍ਰੋਡਿਊਸ ਹੁੰਦੀਆਂ, ਕਈ ਵਾਰੀ ਉਹਨਾਂ ਦੇ ਵਿੱਚ ਕੁਝ ਤਰ੍ਹਾਂ ਦੀ ਡਿਜ਼ੀਜ਼ਸ ਹੁੰਦੀ ਹੈ ਜਿਹਦੇ ਕਾਰਨ ਇਹ ਮੈਚੁਰਿਟੀ ਜਲਦੀ ਆ ਸਕਦੀ ਹੈ ਤੇ ਸਾਨੂੰ ਉਹਨਾਂ ਨੂੰ ਐਡਰੈਸ ਕਰਨਾ ਬਹੁਤ ਜ਼ਰੂਰੀ ਹੈ। ਜੇ ਉਹ ਕਾਰਨ ਨਹੀਂ ਸਾਨੂੰ ਲੱਗ ਰਹੇ ਹੈਗੇ ਕਿਸੇ ਪਾਰਟਿਕੂਲਰ ਬੱਚੇ 'ਚ, ਫਿਰ ਵੀ ਮਾਹਵਾਰੀ ਜਲਦੀ ਆ ਰਹੀ ਹੈ, ਤਾਂ ਜੇ ਪੇਰੈਂਟਸ ਇੰਟਰਸਟਿਡ ਨੇ, ਡੈਫੀਨੇਟਲੀ ਅਸੀਂ ਇਹਨੂੰ ਐਕਸਟੈਂਡ ਕਰ ਸਕਦੇ ਹਾਂ ਦਵਾਈਆਂ ਦੀ ਮਦਦ ਨਾਲ। ਹਾਂਜੀ, ਉਨ ਦਵਾਈਆਂ ਦੇ ਕੁਝ ਸਾਈਡ ਇਫੈਕਟ ਹੁੰਦੇ ਨੇ, ਲੇਕਿਨ ਜਿਹੜੇ ਮੋਸਟ ਕਾਮਨ ਜਿਹੜਾ ਪੇਰੈਂਟਸ ਦੀ ਕਨਫਿਊਜ਼ਨ ਹੈ ਕਿ ਬਾਅਦ ਵਿੱਚ ਸਾਡੇ ਬੱਚੇ ਦੀ ਰਿਪਰੋਡਕਟਿਵ ਲਾਈਫ ਤੇ ਕੋਈ ਇਫੈਕਟ ਨਾ ਆਏ, ਉਹ ਇਸ ਤਰ੍ਹਾਂ ਦਾ ਕੋਈ ਇਫੈਕਟ ਨਹੀਂ ਆਉਂਦਾ।
ਠੀਕ ਹੈ।
ਉਹਨਾਂ ਦੀ ਬਾਅਦ ਦੀ ਰਿਪਰੋਡਕਟਿਵ ਲਾਈਫ, ਯਾਨੀ ਕਿ ਉਹਨਾਂ ਦੀ ਫਰਟੀਲਿਟੀ ਪੀਰੀਅਡ ਐਗਜ਼ੈਕਟਲੀ, ਜਿਹੜਾ ਕਿ ਪੇਰੈਂਟਸ ਨੂੰ ਡਰ ਹੁੰਦਾ ਵੀ ਬਾਅਦ ਵਿੱਚ ਸਾਡਾ ਬੱਚਾ ਲੇਟਰ ਔਨ ਆਪਦੀ ਚਾਈਲਡ ਪ੍ਰੋਡਕਸ਼ਨ ਦੀ ਏਜ ਵਿੱਚ ਉਹਦੀ ਫਰਟੀਲਿਟੀ ਤੇ ਇਫੈਕਟ ਨਾ ਹੋਵੇ, ਇਸ ਤਰ੍ਹਾਂ ਦਾ ਕੋਈ ਇਫੈਕਟ।
ਜੀ, ਤੇ ਡਾਕਟਰ ਸਾਹਿਬ, ਜਦੋਂ ਅਸੀਂ ਇਸ ਸਾਰੇ ਕਾਸੇ ਨੂੰ, ਜਦੋਂ ਇਸ ਪ੍ਰੋਸੈਸ ਦੇ ਜਲਦੀ ਹੋਣ ਦੀ ਗੱਲ ਕਰਦੇ ਹਾਂ, ਤਾਂ ਇੱਕ ਜੋ ਅਵਧੀ ਹੁੰਦੀ ਹੈ, ਇੱਕ ਡਿਊਰੇਸ਼ਨ ਹੁੰਦੀ ਹੈ ਕਿਸੇ ਫੀਮੇਲ ਦੀ ਫਰਟੀਲਿਟੀ ਦੀ ਕਿ ਉਹ ਇੰਨੇ ਸਾਲ ਤੱਕ ਹੀ ਜੋ ਹੈ ਰੀਪਰੋਡਕਸ਼ਨ ਸਿਸਟਮ ਦੇ ਵਿੱਚ ਰਹੇਗੀ ਜਾਂ ਇਸ ਏਜ ਤੱਕ ਉਹ ਬੱਚੇ ਪੈਦਾ ਕਰ ਸਕਦੀ ਹੈ, ਤਾਂ ਫਿਰ ਕੀ ਉਹ ਏਜ, ਉਹ ਅਵਧੀ ਵੀ ਘਟਦੀ ਹੈ?
ਦੇਖੋ, ਇਸ ਤਰ੍ਹਾਂ ਅਸੀਂ ਨਹੀਂ ਕਹਿ ਸਕਦੇ ਕਿ ਅਵਧੀ ਘਟਦੀ ਹੈ, ਬਟ ਸਿਮਿਲਰਲੀ ਜਿਹੜੀਆਂ ਚੇਂਜਸ ਅਸੀਂ ਦੇਖ ਰਹੇ ਹਾਂ ਐਨਵਾਇਰਮੈਂਟ ਵਿੱਚ ਵੀ ਜੇ ਇਹ ਮਿਨਾਰਕੀ ਯਾਨੀ ਕਿ ਔਨਸੈਟ ਆਫ ਪੀਰੀਅਡਸ ਜਲਦੀ ਹੋ ਰਿਹਾ, ਸਾਈਮਲਟੇਨੀਅਸਲੀ ਜਿਹਨੂੰ ਅਸੀਂ ਮੀਨੋਪੌਜ਼ ਕਹਿੰਦੇ ਹਾਂ ਵੀ ਪੀਰੀਅਡਸ ਦਾ ਬੰਦ ਹੋਣਾ ਫੀਮੇਲਸ ਵਿੱਚ, ਅਸੀਂ ਪਹਿਲਾਂ ਕਹਿੰਦੇ ਸੀ ਕਿ 45 years is the age, ਹੈ ਨਾ? ਉਹ ਅੱਜ ਕੱਲ੍ਹ ਜਿਹੜਾ ਦੇਖਣ ਚ ਆ ਰਿਹਾ, 35 ਸਾਲ ਤੋਂ ਬਾਅਦ ਹੀ ਉਹ ਮਾਹਵਾਰੀ ਚ ਵਾਧਾ ਘਾਟਾ ਸ਼ੁਰੂ ਹੋਣਾ ਹੋ ਜਾਂਦਾ ਹੈ ਤੇ by the age of 40 years mostly ਲੋਕਾਂ ਦੇ ਪੀਰੀਅਡਸ ਬੰਦ ਹੋ ਰਹੇ ਨੇ ਫੀਮੇਲਸ ਦੇ। ਤੇ ਸਿਮਿਲਰਲੀ ਜਿਹੜਾ ਟ੍ਰੈਂਡ ਹੈ, ਇਹ ਸੇਮ ਹੀ ਚੱਲ ਰਿਹਾ ਹੈ ਵੀ ਜੇ ਉਧਰੋਂ ਸਾਡੀ ਏਜ ਗਰੁੱਪ ਘਟ ਰਿਹਾ ਹੈ ਤਾਂ ਉਧਰੋਂ ਉੱਪਰੋਂ ਮੀਨੋਪੌਜ਼ ਦਾ ਵੀ ਟਾਈਮਿੰਗ ਜਿਹੜਾ ਕੀ ਹੈਗਾ, ਪਹਿਲਾਂ ਜੀ 45 ਨਾਲੋਂ ਹੁਣ ਘਟ ਰਿਹਾ ਹੈਗਾ। ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੀ ਫਰਟੀਲਿਟੀ ਦਾ ਜਿਹੜਾ ਪੀਰੀਅਡ ਹੈ, ਉਹ 15-16 ਸਾਲਾਂ ਦੀ ਜਿਹੜੀ ਫਰਟਾਈਲ ਏਜ ਹੈ, 18 ਸਾਲ ਵੀ ਆਪਾਂ ਲੈ ਕੇ ਚੱਲੀਏ, 18 ਤੋਂ 35 ਸਾਲ ਦਾ ਜਿਹੜਾ ਪੀਰੀਅਡ ਹੈ, that is the best period for any reproductive age group for adequate fertility, ਜਿਹਨੂੰ ਕਿ ਅਸੀਂ ਰਿਪਰੋਡਕਟਿਵ ਲਾਈਫ ਕਹਿੰਦੇ ਹਾਂ।
ਜੀ, ਬਹੁਤ ਅੱਛੇ। ਡਾਕਟਰ ਸਾਹਿਬ, ਕਿਹੜੀਆਂ ਗਲਤੀਆਂ ਮਾਂ-ਬਾਪ ਪਿਆਰ 'ਚ, ਲਾਡ 'ਚ ਕਰਦੇ ਹੈ ਕਿ ਬੱਚਿਆਂ ਨੂੰ ਇਹ ਚੀਜ਼ ਜਿਹੜੀ ਹੈ, ਉਹਨਾਂ ਦੀ ਇਹ ਸਿਚੁਏਸ਼ਨ ਛੇਤੀ ਆ ਰਹੀ ਹੈ, ਪੀਰੀਅਡਸ ਉਹਨਾਂ ਨੂੰ ਛੇਤੀ ਆ ਰਹੇ ਹੈ?
ਇਹੀ ਚੀਜ਼ ਨੂੰ ਐਡਰੈਸ ਕਰਨ ਦੀ ਲੋੜ ਹੈ ਕਿ ਜਿਹੜੀਆਂ ਅਸੀਂ ਕੁਝ ਸਾਵਧਾਨੀਆਂ ਵਰਤ ਸਕਦੇ ਹਾਂ ਆਪਣੇ ਬੱਚਿਆਂ ਨਾਲ। ਜਿਵੇਂ ਸਾਡੇ ਕੋਲ ਬੱਚੇ ਆਉਂਦੇ ਆ, ਕੋਈ ਸੈਕੰਡ ਕਲਾਸ 'ਚ ਪੜ੍ਹ ਰਿਹਾ, ਜੇ ਵਜ਼ਨ ਦੇਖੀਏ 35 ਕਿਲੋ, ਹਨਾ? ਜੰਕ ਫੂਡ ਬਹੁਤ ਜ਼ਿਆਦਾ ਖਾ ਰਹੇ ਨੇ, ਕੋਈ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਨਹੀਂ ਹੈਗੀ। ਸਿਰਫ ਦੋ ਚੀਜ਼ਾਂ ਜੇ ਆਪਾਂ ਦੇਖੀਏ, avoidance of junk food, proper weight management, proper physical activity, no screen time. Screen time should be less than 2 hours per 24 hour. And that screen time includes ਤੁਹਾਡਾ ਮੋਬਾਈਲ, ਟੀਵੀ, ਸਾਰਾ ਕੁਝ। ਜੇ ਉਹ ਇਹ ਤਿੰਨ ਚਾਰ ਚੀਜ਼ਾਂ ਦਾ ਹੀ ਧਿਆਨ ਰੱਖਣ ਨਾਲ ਹੀ ਅਸੀਂ ਆਪਣੀ ਬੱਚੀ ਦੀ ਜ਼ਿੰਦਗੀ 'ਚ ਜਿਹੜੀ ਆ ਦਿੱਕਤ ਪਹਿਲਾਂ ਆ ਰਹੀ ਆ, ਉਹਨੂੰ ਲੇਟ ਕਰ ਸਕਦੇ।
ਜੀ ਡਾਕਟਰ ਸਾਹਿਬ, ਕਾਉਂਸਲਿੰਗ ਬੱਚੇ ਦੀ ਡਾਕਟਰ ਕੋਲ ਲੈ ਜਾ ਕੇ ਤਾਂ ਚਲੋ ਪੇਰੈਂਟਸ ਹਰ ਕੋਈ ਕਰਾਉਂਦੇ ਹੀ ਹੈ, ਪਰ ਘਰੇ ਵੀ ਪੇਰੈਂਟਸ ਫਿਰ ਇਸ ਸਿਚੁਏਸ਼ਨ ਦੇ ਵਿੱਚ ਮਾਂ ਖਾਸ ਤੌਰ ਤੇ ਕੀ ਕਹਿ ਕੇ ਬੱਚੇ ਦੀ ਕਾਉਂਸਲਿੰਗ ਕਰੇਗੀ, ਉਸ ਬੱਚੇ ਨੂੰ ਕਿਸ ਤਰ੍ਹਾਂ ਸਮਝਾਏਗੀ, ਕੀ ਆਖੇਗੀ?
ਦੇਖੋ, ਅਦਰਵਾਈਜ਼ ਬੱਚੇ ਅੱਜ ਕੱਲ੍ਹ ਹੈਲਥ ਕੌਨਸ਼ੀਅਸਨੈਸ ਦੇ ਸਕੂਲਸ ਵਿੱਚ ਕਈ ਲੈਕਚਰ ਹੁੰਦੇ ਆ, ਬਹੁਤ ਸਾਰੀ ਇਨਫੋਰਮੇਸ਼ਨ ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਹੈ। In the terms of health consciousness ਹੀ ਅਸੀਂ ਬੱਚੇ ਨੂੰ ਸਮਝਾ ਸਕਦੇ ਵੀ ਇਹ ਅਦਰਵਾਈਜ਼ not only ਕਿ ਪੀਰੀਅਡਸ ਜਲਦੀ ਆਉਂਦੇ ਨੇ, ਲੇਟਰ ਔਨ ਬੱਚਿਆਂ 'ਚ ਜਿਹੜੀ ਹਾਈਪਰਟੈਂਸ਼ਨ, ਬਲੱਡ ਪ੍ਰੈਸ਼ਰ ਦੀ ਜਿਹੜੀ ਸਮੱਸਿਆ ਉਹ ਆ ਰਹੀ। ਤੇ ਇਹ ਓਵਰਆਲ ਫਿਟਨੈਸ ਤੇ ਜਨਰਲ ਬੱਚੇ ਦੀ ਹੈਲਥ ਲਈ ਹੀ ਇਹ ਚੀਜ਼ਾਂ ਜ਼ਰੂਰੀ ਨੇ, ਚਾਹੇ ਉਹ ਫਿਜ਼ੀਕਲ ਐਕਟੀਵਿਟੀ ਹੈ, ਚਾਹੇ ਸਟਾਪਿੰਗ ਦਾ ਜੰਕ ਫੂਡ ਹੈ।
ਜੀ ਡਾਕਟਰ ਸਾਹਿਬ, ਬੜੀ ਬਿਹਤਰੀਨ ਜਾਣਕਾਰੀ ਦਿੱਤੀ ਤੁਸੀਂ। ਸਮੇਂ ਦੀ ਲੋੜ ਹੈ ਇਹ। ਪੇਰੈਂਟਸ ਸਾਰੇ ਹੀ ਘਬਰਾ ਜਾਂਦੇ ਆ, ਮੈਂ ਫੇਰ ਕਹਾਂਗਾ, ਕਿਉਂਕਿ ਇਸ ਸਿਚੁਏਸ਼ਨ ਲਈ ਉਹ ਤਿਆਰ ਨਹੀਂ ਹੁੰਦੇ। ਸੋ ਤੁਹਾਡੀ ਗੱਲਾਂ ਕਾਫੀ ਸਾਡੇ ਕੰਮ ਆਉਣਗੀਆਂ। ਬੜਾ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਸਾਨੂੰ ਇਹ ਬਿਹਤਰੀਨ ਜਾਣਕਾਰੀ ਦੇਣ ਲਈ।
Thank you for inviting me. It's my pleasure.